ਯਾਰ ਆਪਣੇ ਪਿੰਡ ਦਾ ਬੰਦਾ ਯਾਰ ਗਿਆ ਧਰਨੇ ਦੇ ਉੱਪਰ ਤੇ ਉਹਦੇ ਖੇਤ ਦੇ ਵਿੱਚ ਇੰਨਾ ਇਕੱਠ ਯਾਰ ਬੰਦਿਆਂ ਦਾ। ਪੁੱਛਦੇ ਆਂ ਆਪਾਂ ਯਾਰ, ਗਾਹ ਪਾ ਰੱਖਿਆ ਉਹਨਾਂ ਨੇ ਯਾਰ ਖੇਤ ਦੇ ਵਿੱਚ, ਤੇ ਪੁੱਛਦੇ ਆਂ ਆਪਾਂ ਗੱਲਬਾਤ ਕੀ ਹੈਗੀ ਇਹਨਾਂ ਤੋਂ। ਯਾਰ ਬੰਦਾ ਧਰਨੇ ਤੇ ਗਿਆ ਤੇ ਇੰਨਾ ਇਕੱਠ ਉਹਦੇ ਖੇਤ ਦੇ ਵਿੱਚ, ਚੱਕਰ ਕੀ ਆ ਇਹ? ਕੋਲੇ ਇਹਨਾਂ ਦੇ ਕੋਲੇ ਕਸਗੇ ਹੈਗੇ ਆ। ਬਈ ਆ ਕੀ ਚੱਕਰ ਆ ਬਈ ਯਾਰ, ਉਹ ਤਾਂ ਧਰਨੇ ਤੇ ਗਿਆ ਹੈਗਾ ਤੇ ਆ ਉਹਦੇ ਖੇਤ ਦੇ ਵਿੱਚ ਇੰਨਾ ਇਕੱਠ ਯਾਰ ਕੌਰੇ ਦੇ, ਗੱਲ ਕੀ ਆ ਬਈ ਇਹ?
ਧਰਨੇ ਤੇ।
ਅੱਛਾ।
ਅਸੀਂ ਉਹਦੀ ਮਦਦ ਕਰ ਰਹੇ ਹਾਂ, ਜੋ ਉਹਦੀ ਸਰ੍ਹੋਂ 'ਚ ਗੰਦ ਪੇਲਾ ਉਹ ਕੱਢ ਰਹੇ ਹਾਂ। ਹੋਰ
ਯਾਰ ਮਦਦ ਕਰ ਰਹੇ ਆ ਤੁਸੀਂ, ਇੰਨੇ ਬੰਦੇ ਯਾਰ ਲੈ ਕੇ ਕਸਗੇ ਤੇ ਚੱਕਰ ਕੀ ਆ ਮੈਨੂੰ ਇਹ ਤਾਂ ਮੈਨੂੰ ਮਾੜਾ ਦੱਸੋ ਯਾਰ।
ਉਹ ਧਰਨੇ ਤੇ ਗਿਆ ਵੀਰ।
ਧਰਨੇ ਤੇ ਗਿਆ ਹਮਦਰਦੀ ਖਾਤਰ।
ਹਮਦਰਦੀ ਖਾਤਰ ਹੈ।
ਕਿੱਲਾ ਸਰ੍ਹੋਂ ਆ ਜੀ ਉਹਦੀ।
ਅੱਛਾ, ਕਿੱਲਾ ਸਰ੍ਹੋਂ।
ਕਿੱਲਾ ਸਰ੍ਹੋਂ ਜੀ।
ਜਾਣੀ ਕਿ ਤੁਸੀਂ ਮਦਦ ਕਰਦੇ ਆ, ਹੈਂ?
ਸੇਵਾ ਦੀ ਖਾਤਰ ਆ ਗਏ ਸਾਰੇ ਵੀ ਸੇਵਾ ਕਰਕੇ।
ਜਿਵੇਂ ਪਤਾ ਲੱਗਿਆ ਨਾ ਭੈਣ ਭਰਾ ਉਵੇਂ ਆਈ ਜਾਂਦੇ ਆ।
ਅੱਛਾ।
ਉਹ ਤੋਂ ਤੀਜੀ ਵਾਰ ਜਾ ਵੜਿਆ ਬੰਦਾ ਉਹ ਅੰਦੋਲਨ ਤੇ।
ਅੱਛਾ, ਤੀਜੀ ਵਾਰੀ ਗਿਆ ਉਹ, ਹੈਂ?
ਤੀਜੀ ਵਾਰ ਅੰਦੋਲਨ ਤੇ ਗਿਆ ਬਾਈ ਜੀ।
ਠੀਕ ਹੈ।
ਤੀਜੀ ਵਾਰ ਗਿਆ ਉਹ, ਤੇ ਉਹਦੀ ਕੁਰਬਾਨੀ ਆ ਤੇ ਅਸੀਂ ਵੀ ਉਹਦਾ ਚਾਹੁੰਦੇ ਆ ਵੀ ਜਿੰਨੀ ਸਾਤੋਂ ਸਪੋਰਟ ਹੋਵੇ ਕਰਕੇ।
ਠੀਕ।
ਭੈਣ ਭਰਾ ਜਿਵੇਂ ਪਤਾ ਲੱਗੀ ਜਾਂਦਾ ਉਵੇਂ ਪਹੁੰਚੀ ਜਾਂਦੇ ਆ ਇੱਥੇ।
ਠੀਕ ਹੈ, ਤੇ ਹੁਣ ਕੰਮ ਕੀ ਕਰੀ ਜਾਂਦੇ ਉਹਦੇ ਖੇਤ ਦੇ ਵਿੱਚ?
ਉਹ ਸਰ੍ਹੋਂ ਚੋਂ ਕੱਖ ਕੱਢੀ ਜਾਂਦੇ ਆ। ਕਿੱਲਾ ਸਰ੍ਹੋਂ ਗੁੱਡਣ ਵਾਲੀ।
ਅੱਛਾ, ਕਿੱਲਾ ਸਰ੍ਹੋਂ ਦੀ ਤੇ ਸਰ੍ਹੋਂ ਗੁੱਡੀ ਜਾਂਦੇ ਆ, ਹੈਂ?
ਇੱਕ ਮਿੰਟ, ਉਹ ਮੈਂ ਚਾਚਾ ਸੇਵਾ ਕਰਦਾ ਹੈਗਾ।
ਅੱਛਾ।
ਕੋਲੇ ਖੜਾ ਹੈਗਾ।
ਉਹਦੇ ਚਾਚਾ ਜੀ ਕੋਲੇ ਸੇਵਾ ਕਰ ਰਿਹਾ, ਲੰਗਰ ਪਾਣੀ ਦਾ ਪ੍ਰਬੰਧ ਇਹਦੇ ਨੂੰ ਆ।
ਅੱਛਾ, ਲੰਗਰ ਪਾਣੀ ਦਾ ਪ੍ਰਬੰਧ ਇਹਦੇ ਨੂੰ ਆ।
ਸੁਖਦੇਵ ਸਿੰਘ ਚੱਠੇ ਨੂੰ।
ਲੈ ਵੀ ਬਹੁਤ ਵਧੀਆ ਕੰਮ ਕਰੀ ਜਾਂਦਾ ਇਹ ਨਗਰ ਆਪਣਾ ਪਿੰਡ ਖਿੜਕੀਆਂ ਵਾਲਾ, ਤੇ ਉਹ ਬੰਦਾ ਆਪਣਾ ਗਿਆ ਹੈਗਾ ਤੇ ਕਿਸਾਨੀ ਧਰਨੇ ਦੇ ਉੱਪਰ ਆ। ਹੋਰ ਕੋਈ ਬੋਲਣਾ ਚਾਹੂਗਾ ਜੀ? ਲਓ ਜੀ ਚੱਠਾ ਸਾਹਿਬ।
ਇੱਧਰ ਫੜਾ ਦੇ ਪੀਤੇ ਨੂੰ।
ਲਓ ਜੀ, ਹਾਂਜੀ। ਬੋਲੋ।
ਬੋਲ, ਆਈਂ ਬੋਲਿਆ ਜਾਊਗਾ।
ਸਰ੍ਹੋਂ ਗੁੱਡਦੇ ਆ ਜੀ, ਕਿਸਾਨੀ ਧਰਨੇ ਤੇ ਗਿਆ ਕੌਰਾ ਸਿੰਘ ਚੱਠਾ ਤਿੰਨ ਵਾਰੀ।
ਠੀਕ ਹੈ।
ਸਾਡਾ ਜੀ ਬਹੁਤ ਇਕੱਤਰ ਸਾਡੇ ਇੱਥੇ ਥਵਾਕ ਪਿੰਡ ਦਾ ਬਹੁਤ।
ਠੀਕ ਹੈ।
ਖਿੜਕੇ ਬੋਲਦੇ, ਖਿੜਕੇ ਪਿੰਡ ਤੋਂ।
ਠੀਕ ਹੈ ਜੀ, ਖਿੜਕੀਆਂ ਵਾਲਾ ਪਿੰਡ।
ਹਾਂ ਜੀ, ਬਹੁਤ ਥਵਾਕ ਸਾਡੇ ਨਗਰ ਦਾ, ਬਹੁਤ ਥਵਾਕ ਆ ਜੀ ਸਾਡੇ ਨਗਰ ਦਾ।
ਮਦਦ ਕਰਦੇ।
ਚਲੋ ਚੰਗੀ ਗੱਲ ਆ ਜੀ।
ਹਾਂਜੀ, ਖਿੜਕੀਆਂ ਵਾਲੇ ਤੋਂ ਬੋਲਦੇ ਆ, ਜ਼ਿਲ੍ਹਾ ਮੁਕਤਸਰ ਤੋਂ ਜੀ।
ਹਾਂਜੀ।
ਤੇ ਅਸੀਂ ਮਦਦ ਕਰਦੇ ਆ, ਕੌਰ ਸਿੰਘ ਚੱਠਾ ਸਾਡਾ ਭਤੀਜਾ ਹੈ।
ਠੀਕ ਹੈ।
ਅਸੀਂ ਸਾਰੇ ਰਲ ਮਿਲ ਕੇ ਪਿੰਡ ਵਾਲਿਆਂ ਨੇ ਉਹਦੀ ਮਦਦ ਕੀਤੀ ਹੈ, ਸਰ੍ਹੋਂ ਗੁੱਡੀ ਹੈ।
ਠੀਕ ਹੈ ਜੀ।
ਧੰਨਵਾਦ।
ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਕੌਰਾ ਸਿੰਘ ਜਿਹੜਾ ਉੱਥੇ ਧਰਨੇ ਤੇ ਗਿਆ ਵਾ, ਉਹਦੀ ਸਰ੍ਹੋਂ ਗੁੱਡਣ ਵਾਲੀ ਆ ਤੇ ਉਹ ਸਰ੍ਹੋਂ ਗੁੱਡਣ ਚੱਲਿਆ ਉਹਦੀ ਤੇ ਖਿੜਕੀਆਂ ਵਾਲੇ ਪਿੰਡ ਦੇ ਵਿੱਚ, ਤੇ ਵੱਧ ਚੜ੍ਹ ਕੇ ਭਾਈ ਸਾਰੇ ਭੈਣ ਭਰਾ ਉੱਥੇ ਆ ਪਹੁੰਚੋ ਉਹਦੇ ਖੇਤ ਕੌਰੇ ਦੇ।
ਲਓ ਜੀ, ਤੁਹਾਨੂੰ ਇਹ ਕੰਮ ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰਿਓ ਤੁਸੀਂ, ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੁਸੀਂ, ਕਿਉਂਕਿ ਉਹ ਬੰਦਾ ਗਿਆ ਸੀਗਾ ਕਿਸਾਨੀ ਧਰਨੇ ਦੇ ਉੱਪਰ ਤੇ ਇਹਨਾਂ ਨੂੰ ਲੱਗਿਆ ਵੀ ਇਹਦੀ ਸਰ੍ਹੋਂ ਗੁੱਡਣ ਵਾਲੀ ਆ, ਤੇ ਫਿਰ ਇਹਨਾਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਰਾਏ ਕੀਤੀ ਵੀ ਆਪਾਂ ਚਲੋ ਉਹਦੀ ਸਰ੍ਹੋਂ ਗੁੱਡ ਕੇ ਆਈਏ। ਤੇ ਆਪਾਂ ਨੂੰ ਕੰਮ ਵਧੀਆ ਵਧੀਆ ਲੱਗਿਆ ਇਹਨਾਂ ਦਾ, ਤੇ ਤੁਹਾਨੂੰ ਜੇ ਇਹ ਕੰਮ ਵਧੀਆ ਲੱਗਿਆ ਤਾਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੁਸੀਂ। ਧੰਨਵਾਦ ਜੀ, ਤੇ ਪੇਜ ਨੂੰ ਕਰ ਲਓ ਫੋਲੋ ਜੀ।